Punjab ਦੇ ਅੰਮ੍ਰਿਤਸਰ ਦੇ ਵਿੱਚ ਪੁਲਿਸ ਅਤੇ ਤਸਕਰਾਂ ਦੇ ਵਿਚਾਲੇ ਮੁੱਠਭੇੜ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਇਹ ਮੁਕਾਬਲਾ ਅੰਮ੍ਰਿਤਸਰ ਜਲੰਧਰ ਰੋਡ ਤੇ ਸਥਿਤ ਖਿਲਚੀਆਂ ਦੇ ਵਿੱਚ ਹੋਇਆ। ਪੁਲਿਸ ਨੇ ਸੂਚਨਾ ਦੇ ਆਧਾਰ ਤੇ ਕਾਰਵਾਈ ਕੀਤੀ ਸੀ ਅਤੇ ਆਰੋਪੀਆਂ ਦੇ ਵੱਲੋਂ ਪੁਲਿਸ ਦੇ ਉੱਪਰ ਫਾਇਰਿੰਗ ਕੀਤੀ ਗਈ, ਜਿਸ ਤੋਂ ਬਾਅਦ ਪੁਲਿਸ ਨੇ ਵੀ ਜਵਾਬੀ ਕਾਰਵਾਈ ਕੀਤੀ। ਫਿਲਹਾਲ ਤਸਕਰਾਂ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਥਾਣਾ ਖਿਲਚੀਆਂ ਦੇ ਅਧੀਨ ਆਉਂਦੇ ਚੰਦੀ ਪੈਲਸ ਦੇ ਨਜ਼ਦੀਕ ਪੁਲਿਸ ਅਤੇ ਨਸ਼ਾ ਤਸਕਰਾਂ ਦੇ ਵਿਚਾਲੇ ਮੁਕਾਬਲਾ ਹੋਇਆ। ਆਰੋਪੀ ਸਵਿਫਟ ਕਾਰ ਦੇ ਵਿੱਚ ਚੰਦੀ ਪੈਲਸ ਦੇ ਕੋਲ ਕਾਰ ਲਗਾ ਕੇ ਕਿਸ ਦਾ ਇੰਤਜ਼ਾਰ ਕਰ ਰਹੇ ਸਨ। ਪੁਲਿਸ ਨੇ ਸੂਚਨਾ ਦੇ ਆਧਾਰ ਤੇ ਕਾਰਵਾਈ ਕੀਤੀ ਅਤੇ ਉਹਨਾਂ ਨੂੰ ਘੇਰ ਲਿਆ ਅਤੇ ਦੋਸ਼ੀਆਂ ਨੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਪੁਲਿਸ ਨੇ ਵੀ ਜਵਾਬੀ ਕਾਰਵਾਈ ਕਰ ਦਿੱਤੀ ਅਤੇ ਇਸੇ ਦੌਰਾਨ ਇੱਕ ਤਸਕਰ ਦੇ ਮੋਢੇ ਅਤੇ ਦੂਜੇ ਦੇ ਛਾਤੀ ਦੇ ਨਾਲ ਗੋਲੀ ਛੂਹ ਕੇ ਲੰਘ ਗਈ, ਜਿਸ ਤੋਂ ਬਾਅਦ ਪੁਲਿਸ ਨੇ ਦੋਨਾਂ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਦਾਖਲ ਕਰਵਾਇਆ ਗਿਆ।
ਇਹ ਜੀ ਅਸੀਂ ਨਾਈਟ ਡੋਮੀਨੇਸ਼ਨ ਦੇ ਉੱਤੇ ਸੀਗੇ ਤੇ ਮਾਨਯੋਗ ਐਸਐਸਪੀ ਸਾਹਿਬ ਨੇ ਸਾਨੂੰ ਸਪੈਸ਼ਲੀ ਬਿਆਸ ਤੋਂ ਲੈ ਕੇ ਤੇ ਦਬੁਰਜੀ ਤੱਕ ਤੇ ਉਸ ਤੋਂ ਲੈ ਕੇ ਜੋਗਾ ਸਿੰਘ ਵਾਲਾ ਜਿਹੜਾ ਹੈਗਾ, ਉੱਥੇ ਤਾਂ ਅਸੀਂ ਸਪੈਸ਼ਲੀ ਨਾਈਟ ਡੋਮੀਨੇਸ਼ਨ ਕਰਦੇ ਹਾਂ। ਉਹਦੇ 'ਚ ਬਕਾਇਦਾ ਸਾਡੀਆਂ ਟੀਮਾਂ ਬਣੀਆਂ ਹੋਈਆਂ ਨੇ। ਉਸ ਟੀਮ ਦੇ ਵਿੱਚ ਜੀਓ ਦੀ ਸੁਪਰਵਿਜ਼ਨ ਵੀ ਹੁੰਦੀ ਹੈ ਔਰ ਜਿਸ ਤਰ੍ਹਾਂ ਹਦਾਇਤਾਂ ਐਸਐਸਪੀ ਸਾਹਿਬ ਨੇ ਦਿੱਤੀਆਂ ਹੋਈਆਂ, ਉਸ ਮੁਤਾਬਕ ਅਸੀਂ ਡੋਮੀਨੇਸ਼ਨ ਕਰ ਰਹੇ ਸੀਗੇ। ਤੇ ਐਸਐਚਓ ਬਿਆਸ ਨੇ ਇੱਕ ਗੱਡੀ ਨੋਟਿਸ ਕੀਤੀ ਸਵਿਫਟ ਵਾਈਟ ਕਲਰ ਦੀ, ਜਿਹੜੀ ਸ਼ੱਕੀ ਹਾਲਤ ਵਿੱਚ ਸੜਕ ਦੇ ਕਿਨਾਰੇ ਚੰਦੀ ਪੈਲਸ ਤੋਂ ਥੋੜ੍ਹਾ ਪਹਿਲਾਂ ਜਲੰਧਰ ਸਾਈਡ ਨੂੰ ਜਾਣ ਵਾਲੀ ਰੋਡ 'ਤੇ ਖੜ੍ਹੀ ਸੀਗੀ। ਤੇ ਉਸ ਗੱਡੀ ਨੂੰ ਜਦੋਂ ਚੈੱਕ ਕਰਨ ਵਾਸਤੇ ਐਸਐਚਓ ਨੇ ਉਹਨੂੰ ਕਵਰ ਕਰਨ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਨੇ ਗੱਡੀ ਆਪਣੀ ਪਿੱਛੇ ਨੂੰ ਭਜਾਉਣ ਦੀ ਕੋਸ਼ਿਸ਼ ਕੀਤੀ। ਪਿੱਛੇ ਨੂੰ ਭਜਾ ਕੇ ਜਦੋਂ ਐਸਐਚਓ ਸਾਹਿਬ ਨੇ ਗੱਡੀ ਅੱਗੇ ਕਰਕੇ ਅਕਰੋਸ ਦਾ ਸੜਕ ਲਗਾ ਲਈ ਤੇ ਉਦੋਂ ਇਹਨੇ ਬਹੁਤ ਤੇਜ਼ ਪਿੱਛੋਂ ਲਿਆ ਕੇ ਤੇ ਸਰਕਾਰੀ ਗੱਡੀ ਜਿਹੜੀ ਐਸਐਚਓ ਸੀ ਦੀ, ਉਹਨਾਂ ਦੇ ਜ਼ੋਰਦਾਰ ਹਿੱਟ ਕੀਤਾ। ਨਾਲ ਹੀ ਇਹਨਾਂ ਨੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ। ਦਬੋ ਦਬ ਜਿਹੜੇ ਸਾਰੀ ਪੋਜੀਸ਼ਨ ਲੈ ਕੇ ਤੇ ਕ੍ਰਾਸ ਫਾਇਰ ਜਿਹੜਾ ਉਹਨਾਂ ਦੇ ਨਾਲ ਹੋਇਆ, ਉਸ ਵਿੱਚ ਜਿਹੜੇ ਅ, ਦੋ ਮੁਲਜ਼ਮ ਨੇ, ਅ, ਸੁਖਜਿੰਦਰ ਸਿੰਘ ਤੇ ਆਕਾਸ਼ਦੀਪ ਸਿੰਘ, ਇਹ ਦੋਵੇਂ ਜ਼ਖਮੀ ਹੋਏ ਨੇ ਔਰ ਇਹਨਾਂ ਨੂੰ ਉਸੇ ਵੇਲੇ ਅ, ਰਾਤ ਨੂੰ ਜਿਹੜੇ ਇਮੀਡੀਏਟਲੀ ਮੈਡੀਕਲ ਹੈਲਪ ਦੇਣ ਵਾਸਤੇ ਅਮਨਦੀਪ ਹਸਪੀਟਲ ਵਿਖੇ ਲਿਜਾ ਕੇ ਦਾਖਲ ਕਰਾਇਆ ਗਿਆ।
ਕੀ ਇਹਨਾਂ ਕੋਲੋਂ ਅ, ਪਤਾ ਲੱਗਦਾ ਕਿ ਕੋਈ ਗੈਂਗ ਦੇ ਨਾਲ ਵੀ ਸੰਬੰਧ ਨੇ?
ਨਹੀਂ, ਅਜੇ ਤੱਕ ਅ, ਇਹਨਾਂ ਦੇ ਕੋਲੋਂ ਅਸੀਂ ਫਾਰਮਲ ਪੁੱਛਗਿੱਛ ਨਹੀਂ ਕਰ ਪਾਏ ਕਿਉਂਕਿ ਹਸਪੀਟਲ 'ਚ ਐਡਮਿਟ ਨੇ ਔਰ ਇਹਨਾਂ ਤੋਂ ਪੁੱਛਗਿੱਛ ਤੋਂ ਬਾਅਦ ਗੈਂਗ ਦੇ ਨਾਲ ਸੰਬੰਧ ਹੈਗਾ ਕਿ ਨਹੀਂ, ਉਹ ਬਾਅਦ ਵਿੱਚ ਪਤਾ ਚੱਲੇਗਾ। ਫਿਲਹਾਲ ਇਹਨਾਂ ਦੇ ਕੋਲੋਂ ਸਾਨੂੰ ਬੱਤੀ ਬੋਰ ਦੀ ਇੱਕ ਪਿਸਟਲ ਤੇ ਜਿਹੜਾ ਹੈਰੋਇਨ ਦੀ ਰਿਕਵਰੀ ਹੋਈ
ਕਿੰਨੀ ਕੁ ਕਹਿ ਸਕਦੇ ਮਾਤਰਾ?
ਹੈ। ਦੋ ਸੌ ਸੱਤਰ ਗ੍ਰਾਮ ਹੈਰੋਇਨ ਸਾਡੀ ਰਿਕਵਰੀ।
ਕੋਈ ਅ, ਮੁਲਾਜ਼ਮ ਦੇ ਵੀ ਲੱਗੀ ਹੈ ਕੋਈ ਗੋਲੀ?
ਨਹੀਂ, ਅ, ਅ, ਬਚਾ ਹੀ ਰਿਹਾ ਜੀ ਤੇ ਗੋਲੀ ਸਾਡੀ ਵਹੀਕਲ ਨੂੰ ਜ਼ਰੂਰ ਹਿੱਟ ਹੋਈ ਹੈ, ਪਰ ਕਿਸੇ ਮੁਲਾਜ਼ਮ ਨੂੰ ਜਿਹੜੀ ਹੈ ਗੋਲੀ ਨ- ਨਹੀਂ ਲੱਗੀ।
ਇਸ ਬੰਦਿਆਂ ਤੇ ਪਹਿਲਾਂ ਵੀ ਕੋਈ ਮੁਕੱਦਮਾ ਦਰਜ ਜੀ?
ਹਾਂਜੀ, ਇਹਨਾਂ ਦੇ ਉੱਤੇ ਪਹਿਲਾਂ ਵੀ ਚਾਰ ਚਾਰ ਕੇਸ ਦੋਵਾਂ ਤੇ ਦਰਜ ਨੇ। ਐਨ ਡੀ ਪੀ ਐਸ ਦੇ ਕੇਸ ਨੇ, ਚੋਰੀ ਦੇ ਕੇਸ ਨੇ, ਜਿਹਨਾਂ ਦੇ ਪਹਿਲਾਂ ਵੀ ਪਰਚੇ ਦਰਜ ਨੇ। ਐਕਸਾਈਜ਼ ਦੇ ਵੀ ਕੇਸ।
ਕਿੱਥੋਂ ਦੇ ਰਹਿਣ ਵਾਲੇ ਨੇ?
ਇਹ ਪਿੱਛੋਂ ਰੋਪੜ ਤੋਂ ਰਹਿਣ ਵਾਲੇ ਨੇ ਔਰ ਇਹਨਾਂ ਦੇ ਕਹਿਣ ਮੁਤਾਬਕ ਜੋ ਅਸੀਂ ਇਹਨਾਂ ਨੂੰ ਪੁੱਛਗਿੱਛ ਮਾੜੀ ਮੋਟੀ ਉਦੋਂ ਕੀਤੀ ਪ੍ਰੀਲਿਮਿਨਰੀ, ਇਹਨਾਂ ਦੇ ਕਹਿਣ ਮੁਤਾਬਕ ਵੀ ਇੱਥੋਂ ਇਹ ਹੈਰੋਇਨ ਦੀ ਹੈਰੋਇਨ ਦੀ ਖੇਪ ਲੈਣ ਆਏ ਸੀਗੇ।
ਕਿਤੇ ਨਾ ਕਿਤੇ ਵੱਡੇ ਖੁਲਾਸੇ ਹੋ ਸਕਦੇ ਨੇ।
ਇਹ ਜੀ ਜ਼ਰੂਰ ਇਹਨਾਂ ਦੀ ਪੁੱਛਗਿੱਛ ਦੇ ਉੱਤੇ ਡਿਪੈਂਡ ਕਰਦਾ। ਇਹਨਾਂ ਦੀ ਪੁੱਛਗਿੱਛ ਅਸੀਂ ਜਦੋਂ ਕਰਾਂਗੇ, ਇਹਨਾਂ ਦੇ ਤਾਰ ਕਿੱਥੇ ਕਿੱਥੇ ਜੁੜਦੇ ਨੇ।
SMZ news ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ।